Punjab ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਤਾਂ ਤਾਜ਼ਾ ਘਟਨਾ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸ਼ਖਸ ਦੇ ਵੱਲੋਂ ਜਿਹੜੀ ਹੈ ਉਹ ਇੱਕ ਔਰਤ ਦੀ ਚੈਨ ਖੋਈ ਗਈ ਤੇ ਉਸ ਤੋਂ ਬਾਅਦ ਉਹ ਸਕਿੰਟਾਂ ਦੇ ਵਿੱਚ ਫਰਾਰ ਹੋ ਜਾਂਦਾ। ਤਾਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਦੇਖਿਆ ਜਾ ਸਕਦਾ ਸਾਫ਼ ਕਿ ਦੋ ਔਰਤਾਂ ਸਕੂਟੀ ਤੇ ਬੈਠੀਆਂ ਨੇ, ਤਾਂ ਉਹ ਕੀ ਕਰ ਰਹੀਆਂ ਨੇ, ਗੱਲਾਂ ਬਾਤਾਂ ਕਰ ਰਹੀਆਂ, ਤੇ ਇਸ ਦੇ ਨਾਲ ਇੱਕ ਹੋਰ ਔਰਤ ਹੁੰਦੀ ਹੈ, ਪਹਿਲਾਂ ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰ ਰਹੀ ਹੁੰਦੀ ਹੈ। ਇਸੇ ਦੌਰਾਨ ਜਦੋਂ ਐਕਟਿਵਾ ਦੇ ਉੱਪਰ ਬੈਠਣ ਲੱਗਦੀ ਹੈ ਤਾਂ ਨਾਲ ਹੀ ਖੜਾ ਇੱਕ ਸ਼ਖਸ ਜਿਹੜਾ ਉਸ ਦੀ ਜਿਹੜੀ ਚੈਨ ਹੈ ਸੋਨੇ ਦੀ ਉਹ ਝਪਟਦਾ ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਜਾਂਦਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਸਕਿੰਟਾਂ ਦੇ ਵਿੱਚ ਇਸ ਪੂਰੀ ਘਟਨਾ ਨੂੰ ਜਿਹੜਾ ਹੈਗਾ ਉਹ ਅੰਜਾਮ ਦਿੱਤਾ ਗਿਆ। ਤਾਂ ਇਹ ਪੂਰੀ ਘਟਨਾ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਜਿਹੜੀ ਕਿ ਜਲੰਧਰ ਦੀ ਦੱਸੀ ਜਾਏ। ਜਲੰਧਰ ਦੇ ਅਰਬਨ ਸਟੇਟ ਦੇ ਵਿੱਚ ਇੱਕ ਮਹਿਲਾ ਦੇ ਕੋਲੋਂ ਇੱਕ ਸੋਨੇ ਦੀ ਚੇਨ ਲੁੱਟੀ ਗਈ ਹੈ। ਮਹਿਲਾ ਦੇ ਕੋਲ ਖੜਾ ਇੱਕ ਵਿਅਕਤੀ ਸਕਿੰਟਾਂ ਦੇ ਵਿੱਚ, ਚੰਦ ਸਕਿੰਟਾਂ ਦੇ ਵਿੱਚ ਲੁੱਟ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਗਿਆ। ਉਹ ਔਰਤ ਜੀ ਜਿਹੜੀ ਉਹ ਐਕਟਿਵਾ ਸਵਾਰਾਂ ਦੇ ਨਾਲ ਗੱਲ ਕਰ ਰਹੀ ਸੀ, ਇਸ ਦੌਰਾਨ ਵਿਅਕਤੀ ਉਹਦੇ ਕੋਲ ਹੀ ਖੜਾ ਸੀ। ਜਿਵੇਂ ਉਸ ਨੂੰ ਮੌਕਾ ਮਿਲਿਆ, ਜਦੋਂ ਮਹਿਲਾ ਐਕਟਿਵਾ ਤੇ ਬੈਠਣ ਲੱਗੀ ਤਾਂ ਕੋਲ ਖੜੇ ਨੇ ਚੈਨ ਖੋਈ ਤੇ ਉਸ ਤੋਂ ਬਾਅਦ ਮੋਟਰਸਾਈਕਲ ਤੇ ਉਹ ਸਵਾਰ ਹੋ ਕੇ ਫਰਾਰ ਹੋ ਜਾਂਦਾ ਹੈ। ਘਟਨਾ ਨੂੰ ਅੰਜਾਮ ਦੇਣ ਦੇ ਲਈ ਬਾਈਕ ਸਵਾਰ ਕੁਝ ਦੂਰੀ ਤੇ ਖੜਾ ਕੇ ਆਇਆ ਸੀਗਾ। ਉਸ ਤੋਂ ਬਾਅਦ ਦੂਜਾ ਵਿਅਕਤੀ ਮਹਿਲਾ ਦੇ ਕੋਲ ਖੜਾ ਸੀਗਾ ਅਤੇ ਪੂਰੀ ਘਟਨਾ ਸੀਸੀਟੀਵੀ ਕੈਮਰਾ 'ਚ ਕੈਦ ਹੋ ਗਈ। ਦੇਖਿਆ ਜਾ ਸਕਦਾ ਕਿਸ ਤਰ੍ਹਾਂ ਇੱਕ ਐਕਟਿਵਾ ਸਵਾਰ ਦੋ ਜਿਹੜੀਆਂ ਔਰਤਾਂ ਉਹ ਗੱਲ ਕਰ ਰਹੀਆਂ ਨੇ ਮਹਿਲਾ ਦੇ ਨਾਲ। ਇਸ ਦੌਰਾਨ ਇੱਕ ਵਿਅਕਤੀ ਉਸ ਦੇ ਕੋਲ ਖੜਾ ਹੁੰਦਾ ਹੈ। ਜਿਵੇਂ ਐਕਟਿਵਾ ਟਰਨ ਕਰਨ ਲੱਗਦੀ ਹੈ ਤੇ ਇਸ ਦੌਰਾਨ ਉਹ ਚੁਸਤੀ ਦਿਖਾਈ ਉਸਨੇ, ਚੰਦ ਸਕਿੰਟਾਂ ਦੇ ਵਿੱਚ ਉਹ ਗਲੇ ਦੇ ਵਿੱਚੋਂ ਚੈਨ ਖੋ ਕੇ ਫਰਾਰ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਮੌਕੇ ਤੇ ਜਿਹੜੀ ਹੈ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਇਸ ਦੀ ਪੂਰੀ ਘਟਨਾ ਤੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
अ, मेरा नेम है लिप्सी गुप्ता, मैं यहाँ चीमा नगर की रहने वाली हूँ।
ਕਿ ਠੀਕ ਹੈ।
अभी हम लोग लैब से हमने रिपोर्ट कलेक्ट करनी थी, पौने आठ बजे का टाइम था, मेरी चेन स्नैच कर ली किसी ने।
ਅੱਛਾ ਜੀ, ਤੇ
दो बंदे, दो लोग थे बाइक पे, मुझे भी पता नहीं चला बिल्कुल भी। वो साइड से आ रहा था एक बंदा, उसने मेरी साइड से चेन स्नैच कर ली है और वो फटाफट बैठ के चला गया दूसरा दूसरा।
ਕਿੰਨੇ ਵਜੇ ਦੀ ਘਟਨਾ ਜੀ ਇਹ?
पौने आठ बजे की बात है।
ਇਹ ਮੇਨ ਕਿੱਥੇ ਦੀ ਘਟਨਾ ਹੋਈ ਹੈ ਜੀ ਇਹ?
ये अ, यहाँ पे पीपल के पेड़ के पास, लैब के सामने ही।
ਨਹੀਂ, कौन सी लैब है जी, कौन सा एरिया, कौन सा?
अ, ये path lab assure, path assure lab, ये यहाँ फेज टू है, फेज टू है अर्बन स्टेट का।
ਠੀਕ ਹੈ ਜੀ, ਔਰ ਇਹ ਕੌਣ ਸਾ ਫੇਜ਼ ਟੂ ਹੈ? ਤੇ ਤੁਸੀਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
होप सो मेरी, हम लोग सेफ नहीं है यहाँ पे, वैसे ही सेफ नहीं है, चेन तो मिलना बाद की बात है, पहले तो अच्छा है कि मैं बच गई हूँ, चलो।
ਹੂੰ ਠੀਕ ਹੈ। ਹਾਂਜੀ ਸਰ, ਕੀ ਮਾਮਲਾ ਜੀ ਅੱਜ ਦਾ?
ਉਹ ਨਾ ਸਰ ਇਹ, ਅਹ, ਇੱਥੇ ਅਹ, ਬਿਕਸੂ ਜੱਟਾ ਜੀ ਆਏ ਸੀਗੇ, ਲੇਡੀ ਸੀਗੇ, ਆਪਣੇ ਇੱਥੇ ਹਸਪੀਟਲ ਦੇ ਵਿੱਚ ਅਹ, ਬ- ਕੋਈ ਮੈਡੀਸਨ ਵਗੈਰਾ ਲੈਣ ਵਾਸਤੇ ਆਏ ਸੀਗੇ ਤੇ ਉਹ ਆਏ ਸੀ ਤੇ ਵਾਪਸੀ ਜਾਣ ਲੱਗੇ ਸਕੂਟਰੀ ਨਾਲ ਪਰਲੀ ਸਾਈਡ ਤੇ ਖੜੀ ਸੀ।
ਅੱਛਾ।
ਉਹ ਪਰਲੀ ਸਾਈਡ ਤੇ ਖੜੀ ਹੋਣ ਕਰਕੇ ਤੋਂ ਪਰਲੀ ਸਾਈਡ ਤੇ ਗਏ ਤੇ ਦੋ ਮੋਨੇ ਨੌਜਵਾਨ ਮੋਟਰਸਾਈਕਲ ਤੇ ਆਏ ਨੇ। ਉਹਨਾਂ ਨੇ ਆਉਂਦਿਆਂ ਸਾਰ ਉਹ ਮੋਟਰਸਾਈਕਲ ਬਾਈਕ ਪਿੱਛੇ ਖੜਾ ਕਰ ਲਿਆ ਤੇ ਇੱਕ ਨੇ ਆ ਕੇ ਅੱਗੇ ਇਹਨੇ ਗਲ 'ਚ ਪਾਈ ਚੈਨ ਜਿਹਨੇ ਸਨੈਚ ਕਰਕੇ ਲੈ
ਹੂੰ ਕਿਹੜੀ ਅ, ਜਗ੍ਹਾ ਦੀ ਘਟਨਾ ਜੀ?
ਗਏ। ਅਰਬਨ ਸਟੇਟ ਜਿਹੜੀ ਹੈਗੀ ਮਾਰਕੀਟ ਨਹੀਂ ਹੈਗੀ ਤਕਰੀਬਨ ਸੱਤ ਪੰਤਾਲੀ ਦੀ ਕਹਿ ਰਹੇ ਨੇ।
ਅਤੇ ਕਿੰਨੇ ਕੁ ਵਜੇ ਦੀ ਘਟਨਾ ਜੀ? ਅਤੇ ਇਹਦੇ ਵਿੱਚ ਕੋਈ ਦੋਸ਼ੀ ਕੋਈ ਪਾਇਆ ਗਿਆ ਜੀ ਹਜੇ ਤੱਕ ਜਾਂ ਕੋਈ ਕਿਸੇ ਦੀ ਪਛਾਣ ਹੋ ਪਾਈ ਹੈ?
ਨਹੀਂ ਨਹੀਂ, ਅਜੇ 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 ਸੀਸੀਟੀਵੀ ਫੁਟੇਜ ਵਗੈਰਾ ਵੀ ਲਈ ਆ, ਉਹਦੇ ਵਿੱਚ ਟਰੇਸ ਕਰ ਰਹੇ ਆ ਤੇ ਹਾਂ ਹਾਂਜੀ, ਹਰ ਸੰਭਵ ਕੋਸ਼ਿਸ਼ ਕਰਾਂਗੇ ਟਰੇਸ ਕਰਨ ਦੀ।
ਠੀਕ ਹੈ। ਠੀਕ ਹੈ ਜੀ।